ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲਓ ਵੀ ਮਿੱਤਰੋ, ਅੱਜ ਆਪਾਂ ਇੱਕ ਨਵੀਂ ਚੀਜ਼ ਲੈ ਕੇ ਆਏ ਆ ਤੁਹਾਡੇ ਵਾਸਤੇ। ਵੀਡੀਓ ਧਿਆਨ ਨਾਲ ਸੁਣਿਓ ਸਾਰੀ, ਬਹੁਤ ਕੰਮ ਦੀ ਚੀਜ਼ ਆ। ਪਾਇਓ ਕਬੂਤਰਾਂ ਨੂੰ, ਵੱਡਿਆਂ ਨੂੰ ਪਾਇਓ ਚਾਹੇ ਛੋਟਿਆਂ ਨੂੰ ਪਾਇਓ, ਬਹੁਤ ਜ਼ਿਆਦਾ ਫਾਇਦੇਮੰਦ ਚੀਜ਼ ਹੈਗੀ। ਤੇ ਧਿਆਨ ਨਾਲ ਸੁਣਿਓ ਗੱਲ, ਦਿਖਾਉਣੇ ਆ ਤੁਹਾਨੂੰ ਚੀਜ਼। ਤੇ ਬੇਨਤੀ ਬਸ ਭਰਾਵੋ ਆਪਣੀ ਇੰਨੀ ਕੁ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਿਓ ਜਿਹੜੇ ਆਪਣੇ ਭਰਾ ਦੇਖਦੇ ਆ, ਤੇ ਆਪਣੇ ਯਾਰਾਂ ਦੋਸਤਾਂ ਤੋਂ ਸਬਸਕ੍ਰਾਈਬਰ ਕਰਾਓ ਆਪਣੇ ਚੈਨਲ ਨੂੰ। ਵਧੀਆ ਸਿੱਖਣ ਵਾਲੀਆਂ ਚੀਜ਼ਾਂ ਆਪਾਂ ਦੱਸਦੇ ਆ। ਕੋਈ ਵੀ ਖਿਡਾਰੀ ਆ ਭਰਾਵੋ, ਤੇ ਅਸਲੀ ਚੀਜ਼ਾਂ ਪਰਦੇ 'ਚ ਰੱਖ ਲੈਂਦੇ ਆ, ਪਰ ਜਿਹੜੀ ਚੀਜ਼ ਆਪਾਂ ਕੋਈ ਵੀ ਹੋਵੇ ਅਸਲ ਦੇ ਵਿੱਚ ਆਪਾਂ ਹਰ ਇੱਕ ਚੀਜ਼ ਤੁਹਾਨੂੰ ਦੱਸਦੇ ਆ, ਹਨਾ। ਤੇ ਜਿੱਤ ਹਾਰ ਉਹ ਤੁਹਾਡੇ ਮੁਕੱਦਰ ਆ ਗਏ ਭਰਾਵਾਂ ਦੇ, ਪਰ ਆਪਾਂ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਆ, ਜਿਹੜੀ ਵੀ ਚੀਜ਼ ਆਪਾਂ ਕਬੂਤਰਾਂ ਨੂੰ ਦਿੰਦੇ ਆ ਆਪਦਿਆਂ ਨੂੰ, ਹਨਾ। ਵੀ ਕਿਸੇ ਭਰਾ ਦਾ, ਨਵੇਂ ਭਰਾ ਨੇ ਜਿਹੜੇ ਆਪਣੇ, ਤੇ ਉਹਨਾਂ ਦਾ ਫਾਇਦਾ ਹੋ ਜੇ, ਹਨਾ। ਤੇ ਤੁਹਾਨੂੰ ਦੱਸਦੇ ਹਾਂ ਆਪਾਂ ਕੀ ਚੀਜ਼ ਆ। ਚੀਜ਼ ਹੈਗੀ ਆ ਕੋਈ ਜ਼ਿਆਦਾ ਮਹਿੰਗੀ ਨਹੀਂ, ਕੁਛ ਨਹੀਂ। ਆਹ ਦੇਖ ਲਓ, ਇਹ ਅਰਕ ਨੇ, ਅਰਕ ਦੋ ਅਰਕ ਨੇ, ਬਾਕੀ ਅਰਕ ਬਹੁਤ ਹੁੰਦੇ ਆ। ਜੇ ਭਰਾ ਲਵੇ ਵਧੀਆ ਪੈਸੇ ਆ, ਉਹ ਹੋਰ ਅਰਕ ਵੀ ਲਿਆ ਸਕਦਾ। ਯਾਨੀ ਕਿ ਠੰਡੇ ਅਰਕ ਅਸੀਂ ਆਹੀ ਪਾਉਣੇ ਆ ਕਬੂਤਰਾਂ ਨੂੰ, ਠੀਕ ਆ। ਵੱਡਿਆਂ ਨੂੰ ਪਾਉਣੇ ਆਪਾਂ ਇਸ ਵਕਤ ਤਾਂ। ਤੇ ਮੰਨ ਲਾ ਹੁਣ ਗਰਮੈਸ਼ ਵੀ ਆ, ਤੇ ਇਹਦੇ ਨਾਲ ਹਾਜ਼ਮਾ ਵੀ ਕਬੂਤਰਾਂ ਦਾ ਬਹੁਤ ਜ਼ਿਆਦਾ ਸਹੀ ਰਹਿੰਦਾ। ਜਿਹੜਾ ਸੌਂਫ ਦਾ ਅਰਕ ਹੈ, ਅਰਕ ਇਹ ਦੋ ਨੇਗੇ, ਇੱਕ ਸੌਂਫ ਦਾ ਅਰਕ ਹੈ, ਇੱਕ ਗੁਲਾਬ ਦਾ ਅਰਕ ਆ। ਨਾਲੇ ਤਾਂ ਮਿੱਤਰੋ ਇਹ ਠੰਡੇ ਨੇ, ਠੀਕ ਆ। ਤੇ ਇਹ ਆਪ ਖਾਂਦੇ ਆ, ਜਦੋਂ ਦਾਣੇ ਪਾਣੀ ਪੀਂਦੇ ਆ, ਗਾਹਾਂ ਬੱਚਿਆਂ ਨੂੰ ਦਿੰਦੇ ਆ ਆਪਦੇ ਛੋਟਿਆਂ ਨੂੰ, ਹਨਾ। ਉਹ ਬੱਚੇ ਅੰਦਰ ਗਰਮੈਸ਼ ਨਹੀਂ ਭਰਦੀ, ਬੱਚੇ ਤੰਦਰੁਸਤ ਰਹਿੰਦੇ ਆ, ਉਹਨਾਂ ਦਾ ਮਿਹਦਾ ਠੀਕ ਰਹਿੰਦਾ ਆਪਦੇ ਬੱਚਿਆਂ ਦਾ, ਹਨਾ। ਤੇ ਇਹ ਮੈਡੀਕਲ ਵੀ ਨਹੀਂ ਹੈਗਾ, ਦੇਸੀ ਫਾਰਮੂਲਾ, ਮੈਡੀਕਲ ਨਹੀਂ ਹੈਗਾ ਇਹਦੇ ਵਿੱਚ। ਜਿਵੇਂ ਅੱਜ ਕੱਲ੍ਹ ਨਾ ਬਹੁਤ ਭਰਾਵਾਂ ਦੇ ਫੋਨ ਆਉਂਦੇ ਆ, ਉਹਨਾਂ ਦੇ ਨਾ ਬੱਚੇ, ਕੋਈ ਕਹਿੰਦਾ ਬਾਈ ਯਾਰ ਸਾਡੇ ਬੱਚੇ ਵੀ ਛੋਟੇ ਜਿਹੇ ਹੁੰਦੇ ਉਵੇਂ ਹੀ ਰਹਿ ਜਾਂਦੇ ਆ, ਮਾਜੂ ਜਿਹੇ ਰਹਿ ਜਾਂਦੇ ਆ, ਹਨਾ। ਤੇ ਉਹਨਾਂ ਦਾ ਕਾਰਨ ਇਹੀ ਆ, ਗਰਮੈਸ਼ ਜ਼ਿਆਦੇ ਆ ਤੇ ਲੀਵਰ ਤੇ ਗਰਮੈਸ਼ ਭਰ ਜਾਂਦੀ ਹੈਗੀ, ਉਹਦੇ ਕਾਰਨ ਬੱਚਾ ਯਾਨੀ ਕਿ ਡੈਮੇਜ ਹੋਣ ਲੱਗ ਜਾਂਦਾ, ਹਨਾ ਆਪਣਾ। ਇਹ ਅਰਕ ਆਪਾਂ ਦੋਨੇ ਪਾਉਣੇ ਆਗੇ, ਪਾਉਣ ਦਾ ਤਰੀਕਾ ਵੀ ਤੁਹਾਨੂੰ ਦੱਸਾਂਗੇ, ਇਹਦੇ ਫਾਇਦੇ ਦੱਸਦੇ ਆ ਤੁਹਾਨੂੰ, ਹਨਾ। ਵੱਡੇ ਕਬੂਤਰ ਤੰਦਰੁਸਤ ਰਹਿਣਗੇ ਬਾਈ ਇਹਦੇ ਨਾਲ ਫੁੱਲ। ਆਹ ਦੇਖ ਲਓ, ਆਪਣੇ ਤੁਹਾਡੇ ਸਾਹਮਣੇ ਕਬੂਤਰ ਫਿਰਦੇ ਆ, ਵਧੀਆ ਗੁੜਕਦੇ ਫਿਰਦੇ ਆ, ਠੀਕ ਆ। ਤੇ ਠੰਡਾ ਹੈਗਾ ਇੱਕ ਤਾਂ ਬਾਈ, ਇਹ ਖੂਨ ਸਾਫ਼ ਕਰਦਾ ਜਿਹੜਾ ਆਪਣਾ ਸੌਂਫ ਦਾ ਅਰਕ ਆ। ਬੱਚਿਆਂ ਦੇ ਗਾਹਾਂ, ਜਾਣੀ ਕਿ ਆਪ ਤਾਂ ਵੱਡਿਆਂ ਨੂੰ ਫਾਇਦਾ ਹੋਣਾ ਹੀ ਹੋਣਾ, ਗਾਹਾਂ ਜਿਹੜੇ ਇਹ ਬੱਚੇ ਕੱਢਣਗੇ ਬਾਈ, ਉਹਨਾਂ ਨੂੰ ਵੀ ਫਾਇਦਾ ਹੋਊਗਾ। ਠੀਕ ਆ, ਤੁਹਾਡੇ ਜਦੋਂ ਵੱਡੇ ਕਬੂਤਰ ਤੰਦਰੁਸਤ ਨੇ ਤਾਂ ਸਾਰਾ ਕੁਛ ਹੀ ਤੰਦਰੁਸਤ ਹੈਗਾ। ਤੇ ਪਾਉਣਾ ਕਿਵੇਂ ਆ? ਮੰਨ ਲੈ ਪਾਣੀ ਵਾਲੇ ਕੂੰਡਿਆਂ 'ਚ ਹੀ ਪਾਉਣਾ ਬਾਈ ਇਹ ਰੋਜ਼। ਆਪਾਂ ਹੁਣੀ ਦਾਣਾ ਪਾਣੀ ਪਾਇਆ ਕਬੂਤਰਾਂ ਨੂੰ, ਬਾਹਰ ਕੱਢੇ ਹੋਏ ਆ ਦੇਖ। ਤੇ ਪਾਣੀ ਵਾਲੇ ਕੂੰਡਿਆਂ 'ਚ ਹੀ ਪਾਉਣਾ ਆਪਾਂ ਨੇ ਇਹ, ਠੀਕ ਆ। ਪਾਉਣਾ ਕਿੰਨਾ ਕੁ ਆ? ਮੰਨ ਲਓ ਤੁਸੀਂ 2 ਕੁ ਲੀਟਰ ਜੇ ਤੁਹਾਡਾ ਪਾਣੀ ਪੈਂਦਾ ਕੂੰਡੇ ਦੇ ਵਿੱਚ, ਤਾਂ ਮੰਨ ਲਓ 60 ਕੁ ml ਪਾਉਣਾ ਇਹ ਇੱਕ ਕੂੰਡੇ ਦੇ ਵਿੱਚ। ਇਹਦੇ ਆਪਦੇ ਡਾਟੇ ਤਾਂ ਛੋਟੇ ਨੇ, ਇਹ ਡਾਟੇ ਮੰਨ ਲਓ ਤੁਸੀਂ ਚਾਰ ਪੰਜ ਡਾਟੇ ਘੱਟੋ ਘੱਟ ਇਹ ਇਹਦੇ ਆਪਦੇ। ਊਂ ਚਾਹੀਦੀ ਅੰਦਾਜ਼ੇ ਨਾਲ ਹੀ ਪਾ ਦਿਆ ਕਰੋ ਯਾਰ ਇਹਨੂੰ, ਵੱਧ ਘੱਟ ਪੈ ਜੇ ਇਹਦਾ ਕੋਈ ਚੱਕਰ ਹੀ ਨਹੀਂ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਠੀਕ ਆ। ਆਪਦੀ ਲਿਮਟ ਨਾਲ ਤੁਸੀਂ ਪਾ ਸਕਦੇ ਹੋ, ਜਿੰਨਾ ਕੁ ਤੁਹਾਨੂੰ ਲੱਗਦਾ ਵੀ ਹਾਂ ਠੀਕ ਹੈ ਇੰਨਾ ਕੁ, ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਵੱਧ ਪੈ ਜੇ ਘੱਟ ਪੈ ਜੇ, ਇਹਦਾ ਕੋਈ ਇਹ ਚੀਜ਼ ਦਾ ਨੁਕਸਾਨ ਨਹੀਂ ਹੈਗਾ ਬਾਈ, ਇਹਦੇ ਫਾਇਦੇ ਹੀ ਫਾਇਦੇ ਨੇਗੇ। ਆਪਾਂ ਇਹੀ ਪਾਉਣੇ ਆ, ਬੱਚੇ ਆਪਣੇ ਪੂਰੇ ਤੰਦਰੁਸਤ ਹੁੰਦੇ ਆ, ਕੋਈ ਆਪਣਾ ਬੱਚਾ ਨਹੀਂ ਮਰਦਾ, ਫਿੱਟ ਫਾਟ ਰਹਿੰਦੇ ਆ ਬਾਈ ਆਪਣੇ ਕਬੂਤਰ ਤਾਂ ਇਹਦੇ ਨਾਲ ਭਰਾਵੋ। ਇਹੀ ਪਾਉਣੇ ਆ ਆਪਾਂ ਤਾਂ। ਇਹ ਦੱਸਦੇ ਨਹੀਂ ਬਾਈ, ਬਹੁਤ ਕੁਛ ਪਾਉਂਦੇ ਆ ਖਿਡਾਰੀ ਬੰਦੇ, ਆਪਾਂ ਹਰ ਇੱਕ ਚੀਜ਼ ਦੱਸਦੇ ਆ ਤੁਹਾਨੂੰ, ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਰੋੜੀ ਪਾਈ ਤੀ ਅੱਜ ਕਬੂਤਰਾਂ ਨੂੰ, ਕੁੱਟੀ ਹੋਈ ਆ ਆਪਣਿਆਂ ਨੂੰ, ਰੋੜੀ ਖਾਈ ਜਾਂਦੇ ਆ। ਤੇ ਇੱਕ ਆ ਨਹਾਉਣ ਵਾਸਤੇ ਜਿਵੇਂ ਆਪਣਾ ਬਰਤਨ ਰੱਖਿਆ ਹੋਇਆ ਆਹ, ਇਹ ਜ਼ਰੂਰ ਰੱਖਿਆ ਕਰੋ ਬਾਈ ਕਬੂਤਰਾਂ ਨੂੰ, ਕੋਈ ਚੱਕਰ ਨਹੀਂ ਹੁੰਦਾ। ਬਹੁਤ ਭਰਾ ਕਹਿ ਦਿੰਦੇ ਨਾ ਬਾਈ ਸਾਡੇ ਆਂਡੇ ਰੱਖੇ ਹੋਏ ਆ ਕਬੂਤਰਾਂ ਦੇ। ਕਬੂਤਰ ਬਾਈ ਬਹੁਤ ਸਮਝਦਾਰ ਜਾਤ ਆ ਇਹ। ਇਹ ਐਂ ਨਹੀਂ ਹੈਗਾ ਵੀ ਨਹਾ ਕੇ ਜਾ ਕੇ ਆਂਡਿਆਂ 'ਤੇ ਬਹਿ ਜੂਗਾ। ਨਹਾ ਕੇ ਜਿੰਨਾ ਚਿਰ ਸੁੱਕਦਾ ਨਹੀਂ ਕਬੂਤਰ, ਓਨਾ ਚਿਰ ਆਂਡਿਆਂ 'ਤੇ ਨਹੀਂ ਬਹਿੰਦਾ। ਬੱਚਿਆਂ 'ਤੇ ਬੇਸ਼ੱਕ ਬਹਿ ਜੇ, ਉਹਦਾ ਕੋਈ ਡਰ ਵੀ ਨਹੀਂ ਹੈਗਾ, ਹੈ ਨਾ। ਤੇ ਆਪਣੀ ਇਹੀ ਬੇਨਤੀ ਆ, ਕਬੂਤਰਾਂ ਦਾ ਧਿਆਨ ਰੱਖੋ, ਆਹ ਰੋੜੀ ਕੁੱਟ ਕੇ ਪਾਓ ਕਬੂਤਰਾਂ ਨੂੰ ਤੇ ਨਹਾਉਣ ਵਾਸਤੇ ਆਹ ਰੱਖੋ। ਜਿੰਨਾ ਨਹਾਉਣਗੇ ਬਿਮਾਰੀਆਂ ਤੋਂ, ਬਿਮਾਰੀ ਇਹਨਾਂ ਨੂੰ ਉਦੋਂ ਲੱਗਦੀ ਹੈ ਜਿਹੜਾ ਇਹਨਾਂ ਦੇ ਸਰੀਰ 'ਚ ਪਾਊਡਰ ਹੁੰਦਾ ਗਾ, ਉਹ ਜਦੋਂ ਵੱਧ ਜਾਂਦਾ, ਜਾਣੀ ਕਿ ਆਪਾਂ ਲਾ ਲਾ ਜੇ ਆਪਾਂ ਨਾ ਨਹਾਈਏ ਆਪਣੇ 'ਚ ਮੁਸਕ ਮਾਰਨ ਲੱਗ ਜਾਂਦਾ, ਬਿਮਾਰੀਆਂ ਵਧਣ ਲੱਗ ਜਾਂਦੀਆਂ ਨੇ। ਉਹੀ ਚੱਕਰ ਇਹਨਾਂ ਦਾ, ਜਿਹੜਾ ਕਬੂਤਰ ਨਹਾਉਂਦਾ ਰਹੂ।